SarvjitKaurManuke ਜੀ।
ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ। ਸਪੀਕਰ ਸਾਹਿਬ, ਮੈਂ ਤੁਹਾਡਾ ਧਿਆਨ ਆਪਣੇ ਹੀ ਪ੍ਰਸ਼ਨ ਨੰਬਰ ਅਠਾਈ ਸੌ ਨੌਂ ਚਾਰ ਤਿੰਨ ਵੀਹ ਦੇ ਵੱਲ ਲਿਆਉਣਾ ਚਾਹੁੰਦੀ ਹਾਂ। ਮੈਂ ਇਹ ਪ੍ਰਸ਼ਨ ਪੁੱਛਿਆ ਸੀ ਸਰ, ਉਸ ਟਾਈਮ ਦੇ ਸ- ਮੰਤਰੀ ਸਾਹਿਬ ਚਰਨਜੀਤ ਚੰਨੀ ਜੀ ਸੀ, ਕਿ ਕੀ ਮੇਰੀ ਜਗਰਾਉਂ ਦੇ ਵਿੱਚ ਕੋਈ ਟੈਕਨੀਕਲ ਦੇਣ ਦੀ ਸਰਕਾਰ ਦੀ ਤਜਵੀਜ਼ ਹੈ, ਕਿ ਪੰਤਾਲੀ ਤੀਹ ਪੈਂਤੀ ਪਿੰਡ ਐਸੇ ਆ ਜਿਹੜੇ ਬਿਲਕੁਲ ਉੱਥੇ ਪੜ੍ਹਾਈ ਤੋਂ ਬਿਨਾਂ ਰਹਿ ਜਾਂਦੇ ਆ, ਉਹਨਾਂ ਦੇ ਕੁਝ ਨਹੀਂ। ਜਦੋਂ ਸਰ ਮੈਂ ਸਪਲੀਮੈਂਟ ਪੁੱਛਿਆ, ਮੰਤਰੀ ਸਾਹਿਬ ਨੇ ਮੈਨੂੰ ਆਸ਼ਵਾਸਨ ਦਿੱਤਾ ਵੀ ਅਸੀਂ ਉੱਨੀ ਆਈਟੀਆਈਆਂ ਬਣਾਉਣੀਆਂ, ਵੀਹਵੀਂ ਆਈਟੀਆਈ 'ਚ ਤੁਹਾਡਾ ਨਾਮ ਪੱਕਾ ਹੋ ਜਾਏਗਾ। ਉਸ ਤੋਂ ਬਾਅਦ ਸਰ ਮੈਂ ਲਗਾਤਾਰ ਅ ਸਾਡੇ ਹਲਕੇ ਦੇ ਲੋਕ ਬੜੀ ਆਸ ਦੇ ਨਾਲ ਆਈਟੀਆਈ ਉਡੀਕਦੇ ਰਹੇ, ਤੇ ਜਦੋਂ ਆਪਣੀ ਸਰਕਾਰ, ਪੰਜਾਬ ਸਰਕਾਰ ਬਦਲੀ, ਤੇ ਮੈਂ ਆਸ਼ਵਾਸਨ ਕਮੇਟੀ ਨੂੰ ਚਿੱਠੀ ਲਿਖੀ ਵੀ ਮੇਰੀ ਉਹ ਆਈਟੀਆਈ ਦੱਸੋ ਭਾਈ, ਉਹਦਾ ਕੀ ਬਣਿਆ। ਮੈਨੂੰ ਸਰ ਜਵਾਬ ਆਇਆ, ਬੜੀ ਹੈਰਾਨੀ ਵਾਲੀ ਗੱਲ ਹੈ, ਕਹਿੰਦੇ ਆਸ਼ਵਾਸਨ ਦੀ ਪੂਰਤੀ ਸੰਬੰਧੀ ਜਵਾਬ ਦਿੱਤਾ ਗਿਆ ਹੈ ਕਿ ਸਵੱਦੀ ਕਲਾਂ ਵਿਖੇ ਸੀਨੀਅਰ ਸੈਕੰਡਰੀ ਸਕੂਲ ਦੀ ਇਮਾਰਤ ਵਿੱਚ ਆਈਟੀਆਈ ਸਥਾਪਿਤ ਕਰ ਦਿੱਤੀ ਜਾ ਚੁੱਕੀ ਹੈ, ਜਿਸ ਦੀ ਬਿਲਡਿੰਗ ਐਡੀਸ਼ਨ ਲਈ ਦੋ ਸੌ ਅਠਵੰਜਾ ਕਰੋੜ ਰੁਪਏ ਦੀ ਪ੍ਰਸ਼ਾਸਕੀ ਪ੍ਰਵਾਨਗੀ ਵੀ ਦੇ ਦਿੱਤੀ ਜਾ ਚੁੱਕੀ ਹੈ। ਪਰ ਸਰ ਮੇਰੀ ਗੱਲ ਜਿਹੜੀ ਮੈਂ ਇੱਥੇ ਮੇਰਾ ਪ੍ਰਸ਼ਨ ਹੈ, ਸਵੱਦੀ ਕਲਾਂ ਤਾਂ ਹਲਕਾ ਜਗਰਾਉਂ ਚ ਪੈਂਦਾ ਹੀ ਨਹੀਂ, ਸਵੱਦੀ ਕਲਾਂ ਤਾਂ ਪੈਂਦਾ ਹੀ ਹਲਕਾ ਦਾਖੇ ਚ ਹੈ, ਜਿੱਥੇ ਦੋ ਸੌ ਅਠਵੰਜਾ ਕਰੋੜ ਰੁਪਈਆ ਸਰਕਾਰ ਦਾ ਅਧਿਕਾਰੀਆਂ ਨੇ ਸੰਬੰਧਿਤ ਨੇ ਵੇਸਟ ਕੀਤਾ। ਇੱਕ ਤਾਂ ਸਰ ਜਿਹੜਾ ਮੈਨੂੰ ਛੇ ਮਹੀਨੇ ਚ ਆਸ਼ਵਾਸਨ ਮਿਲਿਆ ਸੀ, ਮੇਰੇ ਲੋਕਾਂ ਲੋਕਾਂ ਦੀ ਆਸ ਜੱਗੀ ਸੀ, ਜਿਹੜੇ ਅਫਸਰ ਦੀ ਮਿਲੀ ਭਗਤ ਕਰਕੇ ਇਹ ਮਨੀ ਇੱਧਰ ਉੱਧਰ ਡਾਇਵਰਟ ਹੋਈ ਹੈ ਤੇ ਮਿਸਯੂਟਿਲਾਈਜੇਸ਼ਨ ਆਫ ਫੰਡਸ ਹੋਏ ਹੈ, ਉਹ ਸੰਬੰਧਿਤ ਅਫਸਰ ਤੇ ਕਾਰਵਾਈ ਕੀਤੀ ਜਾਵੇ ਰੂਲ ਛਪੰਜਾ ਦੇ ਅਧੀਨ, ਤਾਂ ਕਿ ਅੱਗੇ ਤੋਂ ਜਿਹੜਾ ਮੰਤਰੀ ਕੋਈ ਆਸ਼ਵਾਸਨ ਦਿੰਦਾ ਉਸ ਤੇ ਹੀ ਕੰਮ ਹੋਵੇ ਤੇ ਆਪਣੇ ਆਪ ਨਾਲ ਇੱਧਰ ਉੱਧਰ ਨਾ ਹੋਣ। ਕਿ thank you sir.
Thank you, thank you, thank you. Sardar Karambir Singh Ghuman Sahib.